899 ਮੈਨੂੰ ਪਤਾ ਲਿਖਿਆ 899 ਮੈਂ ਕਹੀ ਨਾ ਮੈਂ 899 ਵਾਲੀ ਨਹੀਂ ਲੈਣੀ ਤੁਸੀਂ ਨਹੀਂ ਲਈ ਆ ਲੈ ਲਓ ਫਿਰ 899 ਦੀ ਯਾਰ ਭਾਜੀ ਮੈਂ ਤੁਹਾਨੂੰ ਕਹੀ ਜਾਨ ਮੈਂ 899 ਨਹੀਂ ਲੈਣੀ ਕਿਉਂ ਪਰੇਸ਼ਾਨ ਕਰਦੇ ਹੋ ਭਾਜੀ ਐਮ ਆਰ ਪੀ ਯਾਰ ਰੇਟ 229 ਰੁਪਏ ਹੈ ਇਹਦਾ ਹਾਂ 899 ਐਮ ਆਰ ਪੀ ਦਾ ਤੁਸੀਂ 219 ਲਵੋਗੇ 219 ਦੀ ਬੈਡ ਸ਼ੀਟ ਆ ਪਾਜੀ ਬਸ 7 800 ਘੱਟ ਨਹੀਂ ਮੈਂਣੀ ਭਾਜੀ ਮੈਂ 5 ਸਾਲ ਚੱਕ ਲੈਂੀਆਂ ਹੁਣੇ ਸਾਰੀਆਂ ਲੈ ਜੇ ਮੇਰੇ ਕੋਲੋਂ ਇਹਦਾ ਰੇਟ 1200 1100 1000 ਰੁਪਿਆ ਦੁਪੱਟਾ ਨਾਲ ਇੱਥੇ ਹੀ ਨਹੀਂ ਕਰਤਾ 350 ਸੂਟ ਦਾ ਆ ਫੋਟੋ ਵਾਲੇ ਸੂਟ ਬੁਟੀਕਾਂ ਵਾਲੇ ਸੂਟ 1000 ਰੁਪਏ ਤੋਂ ਘੱਟ ਨਹੀਂ ਦਿੰਦਾ ਇੱਥੇ ਇਹਨਾਂ ਨੇ ਕਰਤਾ 350 ਰੁਪਏ ਦਾ ਆ ਵੀ ਦੇਖੋ ਜੀ ਕੱਪੜਾ ਵੀ ਸੁਪਰ ਦੁਪੱਟਾ ਨਾਲ ਦੁਪੱਟੇ ਦੀ ਕਢਾਈ ਕੱਢਿਆ ਇਹ ਵੀ ਕਰਤਾ 350 ਦਾ ਪਰ ਚੀਜ਼ ਤੋਂ 3000 ਰੁਪਏ ਰੋਜ਼ ਵਿਗਦਾ ਜੇ 5 ਰੁਪਏ ਨਾਲ 2 ਲੱਖ ਰੁਪਏ ਰੋਜ਼ ਦਾ ਬੰਦਾ ਹੋਰ ਪੈਸਿਆਂ ਦੀ ਲੋੜ ਕੀ ਪਊਗੀ ਜੀ ਅਗਲੇ ਨੇ ਸੂਟ ਵੇਚਣੇ ਹੁੰਦੇ 5 ਤੇ 25 ਤੋਂ 30000 ਸੂਟ ਰੋਜ਼ ਦਾ ਵਿਗਦਾ ਪਿਆ ਜੀ ਤੋਂ 5 ਰੁਪਏ ਨਾਲ ਹੀ ਸਾਡਾ ਬਹੁਤ ਵਧੀਆ ਗੁਜ਼ਾਰਾ ਚੱਲਦਾ ਐਮ ਆਰ ਪੀ ਹੈਗਾ 900 ਤੇ 65 ਰੁਪਏ 965 ਮਹਿੰਗਾ ਇਹ ਭਾਜੀ ਮਹਿੰਗਾ ਛੁੱਟੀ ਦੇ ਅੱਜ ਇਹ ਆਪਾਂ ਦੋ ਦੇਣੀ ਆ ਕਿੰਨੇ ਦੀਆਂ ਸਿਰਫ 250 ਰੁਪਏ ਦੀਆਂ 2200 ਦੀਆਂ 2200 ਦੋ ਆ ਲੋ ਇਹਨੂੰ ਕਹਿੰਦੇ ਵੱਡੇ ਫਾਇਦੇ ਬਹੁਤ ਸੁਪਰੇ ਦਾ ਕੰਮ ਡਿਜ਼ਾਈਨ ਇਹਦੇ ਵਿੱਚ ਬਹੁਤ ਆ ਦੁਪੱਟਾ ਨਾਲ ਦੇ ਰਹੇ ਆ ਬਾਜ਼ਾਰ ਦਾ ਰੇਟ 1200 ਵੱਡਾ ਦੀਪੂ ਨੇ 450 ਇਕ ਲੱਖ ਰੁਪਏ ਦਾ ਕੱਪੜਾ ਜਿਹੜਾ ਤੁਸੀਂ ਬਾਜ਼ਾਰ ਚ ਲੈਣਾ ਸਿੱਧੋ ਸਿੱਧੀ ਗੱਲ ਸੁਣ ਲਓ ਵੱਡਾ ਦੀਪੂ ਤੋਂ 30000 ਦਾ ਮਿਲਣਾ 70000 ਰੁਪਈਆ ਤੁਹਾਡਾ ਵੱਜ ਜਾਣਾ ਕੋਈ ਸੂਟ ਦਾ ਰੇਟ ਪਾਉਂਦਾ 1995 ਕੋਈ ਪਾਉਂਦਾ 1895 ਵੱਡਾ ਦੀਪੂ ਨੇ ਲਿਖ ਕੇ ਲਾਤਾ ਸ਼ਰਿਆਮ ਕੋਈ 1800 ਨਹੀਂ ਕੋਈ 1900 ਨਹੀਂ 550 ਦੇ ਵਿੱਚ 100 ਰੁਪਏ ਦੇ ਵਿੱਚ ਸਿਰਫ 100 ਰੁਪਏ ਦੇ ਵਿੱਚ ਦੁਪੱਟਾ ਪਿਓਰ ਕਾਟਨ ਦੇ ਵਿੱਚ ਆ ਵੈਰਾਈਟੀ ਬਹੁਤ ਵਧੀਆ ਕਢਾਈ ਵਾਲਾ ਲੈ ਲਓ ਪ੍ਰਿੰਟਰ ਲੈ ਲਓ ਤੁਹਾਡੀ ਮਰਜ਼ੀ ਹੈਗੀ ਹੋਰ ਤੁਸੀਂ ਸਾਨੂੰ ਆਪ ਦੱਸ ਦਿਓ ਵੀ ਤੁਹਾਨੂੰ 100 ਰੁਪਏ ਦਾ ਕਿਸੇ ਨੇ ਰਮਾਂ ਨਹੀਂ ਦੇਣਾ ਇੱਥੇ ਸਵੇਰ ਤੋਂ ਹੀ ਲੋਕ ਆ ਜਾਂਦੇ ਆ ਫਾਇਦੇ ਲੈ ਰਹੇ ਆ 7 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਵੱਡੇ ਮੇਲੇ ਲੱਗੇ ਆ 450 'ਚ ਕਢਾਈਆਂ ਵਾਲੇ ਸੂਟ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ ਰੀਸੇਲਰੋ ਤੁਹਾਡੀਆਂ ਪਿੰਡਾਂ ਵਿੱਚ ਇਹ ਦੁਕਾਨਾਂ ਵੀ ਹੈਗੀਆਂ ਹੁਣ ਲੁਧਿਆਣੇ ਅੰਬਾਲਾ ਅਮਰਸਾ ਜਾਣਾ ਬੰਦ ਕਰ ਦਿਓ ਵੱਡਾ ਦੀਪੂ ਆਜੋ ਇੱਥੇ ਸ਼ਰਤ ਕੋਈ ਨਹੀਂ ਸਲੋਜ ਹੁਣ ਅਸੀਂ ਪਹੁੰਚ ਚੁੱਕੇ ਆ ਪੰਜਾਬ ਦੇ ਸਭ ਤੋਂ ਵੱਡੇ ਤੇ ਸਭ ਤੋਂ ਸਸਤੇ ਸ਼ੋਰੂਮ ਵੱਡਾ ਦੀਪੂ ਬੰਗਾ ਤੇ ਇਹਦੇ ਚਰਚੇ ਪੂਰੇ ਬੋਰਡ ਦੇ ਵਿੱਚ ਆ ਲੋਕਾਂ ਦਾ ਇਹ ਵੀ ਮੰਨਣਾ ਕਹਿੰਦੇ ਸੀ ਬਜ਼ਾਰਾਂ ਦੇ ਵਿੱਚ ਜਦੋਂ ਜਾਂਦੇ ਆ ਜਿਹੜੇ ਸਾਨੂੰ ਹਜ਼ਾਰ ਹਜ਼ਾਰ ਰੁਪਏ ਦੇ ਸੂਟ ਆ ਵੱਡਾ ਡੀਪੂ ਤੋਂ 350 ਦੇ ਵਿੱਚ ਮਿਲ ਜਾਂਦੇ ਆ ਇੱਥੇ ਇਹ ਵੀ ਇਹਨਾਂ ਦਾ ਕਹਿਣਾ ਹੈਗਾ ਵੀ ਅਸੀਂ ਸਿਰਫ 5-5 ਰੁਪਏ 10-10 ਰੁਪਏ 15-15 ਰੁਪਏ ਦੇ ਮਾਰ ਜਾਂਦੇ ਸੂਟ ਵੇਚ ਰਹੇ ਆ ਜੋ ਕਿ ਇਹ ਇੱਕ ਬਹੁਤ ਵੱਡੀ ਇਤਿਹਾਸਿਕ ਗੱਲ ਆ ਤੁਸੀਂ ਹੁਣ ਆਹ ਚੈੱਕ ਕਰ ਲੋ ਇਹਨਾਂ ਨੂੰ ਕੋਈ ਅਫਗਾਨੀ suit ਕਹਿੰਦਾ ਕੋਈ ਪਾਕਿਸਤਾਨੀ ਕਹਿੰਦਾ ਇਹਦਾ ਰੇਟ 1200 1100 1000 ਰੁਪਿਆ ਦੁਪੱਟਾ ਨਾਲ ਇੱਥੇ ਹੀ ਨਹੀਂ ਕਰਤਾ 350 suit ਦਾ ਆਹ ਫੋਟੋ ਵਾਲੇ suit ਬੁਟੀਕਾਂ ਵਾਲੇ suit 1000 ਰੁਪਏ ਤੋਂ ਘੱਟ ਨਹੀਂ ਦਿੰਦਾ ਇੱਥੇ ਇਹਨਾਂ ਨੇ ਕਰਤਾ 350 ਰੁਪਏ ਦਾ ਆ ਵੀ ਦੇਖੋ ਜੀ ਕੱਪੜਾ ਵੀ ਸੁਪਰ ਦੁਪੱਟਾ ਨਾਲ ਦੁਪੱਟੇ ਦੀ ਕਢਾਈ ਕੱਢਿਆ ਇਹ ਵੀ ਕਰਤਾ 350 ਦਾ ਸਰ ਮੈਨੂੰ ਹੈਰਾਨਗੀ ਆ ਸ਼ਰਿਆਂ ਤੁਸੀਂ ਲਿਖ ਕੇ ਲਾਤਾ ਉਹਨਾਂ ਰੱਖਿਆ ਕੋਈ ਨਹੀਂ ਹਜ਼ਾਰ ਵਾਲਾ ਸੂਟ ਹੋਵੇ 1200 ਵਾਲਾ ਹੋਵੇ 900 ਵਾਲਾ 350 ਦੇ ਵਿੱਚ ਘੱਟਾ ਇਹ ਕਰ ਕਿੱਦਾਂ ਰਹੇ ਉਹ ਨਾ ਤਾਂ ਕਿਸੇ ਵੱਡੇ ਹੋਲਸੇਲਰ ਨੇ ਐਲਾਨ ਕੀਤਾ ਨਾ ਕਿਸੇ ਮਿਲ ਵਾਲੇ ਨੇ ਨਾ ਫੈਕਟਰੀ ਵਾਲੇ ਨੇ ਪਰ ਵੱਡਾ ਟੀਪੂ ਨੇ ਜੱਗੋ 13ਵੀਂ ਗੱਲ ਕਰਤੀ ਆ ਦੇਖੋ ਜੀ ਵੱਡੇ ਡੀਪੂ ਤੇ ਅੱਜ ਤੱਕ ਕੋਈ ਕੰਮ ਹੋਇਆ ਅਸੀਂ ਸਭ ਨੂੰ ਇਹੀ ਦੱਸਿਆ ਸੀ ਕਦੇ ਘਾਟਾ ਪਾ ਕੇ ਮਜਾਜੀ ਵੇਚੀ ਨਹੀਂ ਹੈਗੀ ਨਾ ਕਪੜਾ ਘਾਟਾ ਪਾ ਕੇ ਵੇਚਦੇ ਅਸੀਂ ਵੈਰਾਈਟੀ ਵਧੀਆ ਤੋਂ ਵਧੀਆ ਲਿਆਈ ਦੀ ਆ 5 ਤੋਂ 10 ਰੁਪਏ ਦੇ ਪ੍ਰੋਫਿਟ ਨਾਲ ਵੇਚੀ ਦੀ ਆ ਹੁਣ ਆਹੀ ਸੂਟ ਲੈ ਲਓ ਤੁਸੀਂ ਆ ਕੜਾਈ ਕੀਤੀ ਹੋਈ ਆ ਬਾਰਡਰ ਤੇ ਵੀ ਗੜਾਈ ਆ ਹਾਪਯੋਰ ਦੀ ਚੁੰਨੀ ਆ 350 ਰੁਪਏ ਚ ਅਗਲਾ ਸੋਚ ਨਹੀਂ ਸਕਦਾ ਬਜ਼ਾਰ ਵਿੱਚ ਕੋਈ 1500 ਮੰਗ ਕੇ 1200 ਲੈ ਲੂ ਕੋਈ 1200 ਮੰਗ ਕੇ 1000 ਲੈ ਲੂ 800 ਦਾ ਦੇ ਦਊਗਾ ਇੱਥੇ ਮਿਲਣਾ ਹੀ 350 ਦਾ ਆ ਆ ਦੇਖੋ ਕਿੰਨੀ ਵੈਰਾਈਟੀ ਆ ਚੁੱਕੀ ਸਾਰੇ ਬਾਰਡਰ ਦੇ ਉੱਤੇ ਕਢਾਈ ਹੋ ਗਈ ਪ੍ਰਿੰਟਡ ਦੁਪੱਟੇ ਆ ਪਿਓਰ ਦੇ ਵਿੱਚ ਦੁਪੱਟੇ ਪ੍ਰਿੰਟਡ 350 ਰੁਪਏ ਦੇ ਵਿੱਚ ਸੂਟ ਕਿਤੇ ਨੇ ਸੁਣਿਆ ਹੀ ਨਹੀਂ ਹੋਊਗਾ ਪਰ ਸਰ ਗੱਲ ਤਾਂ ਇਹ ਵੀ ਹੈਰਾਨਗੀ ਵਾਲੀ ਗੱਲ ਹੈ ਨਾ ਇਹਦਾ ਕਰਿਆਨੇ ਦੀ ਦੁਕਾਨ ਤੇ ਚਲ ਜਾਓ ਖੰਡ ਪਿੱਛੇ ਹੀ ਬੰਦਾ 5 5 7 7 ਰੁਪਏ ਕਮਾ ਲੈਂਦਾ ਤੁਸੀਂ ਐਡੇ ਵੱਡੇ ਸੂਟਾਂ ਦਾ ਬਿਜ਼ਨਸ ਕਰ ਰਹੇ ਹੋ ਇਹਦੇ ਵਿੱਚ 5 ਰੁਪਏ ਮਾਰਜਨ 7 ਰੁਪਏ ਇਹ ਸਮਝੋ ਬਾਹਰ ਆ ਗਏ ਇਹ ਸਮਝ ਤੁਹਾਡੇ ਪੈਣੀ ਨਹੀਂ ਕਿਉਂਕਿ ਕਾਰਨ ਪਤਾ ਕੀ ਹੈ ਜੀ 25 ਤੋਂ 3000 ਸੂਟ ਰੋਜ਼ ਵਿਕਦਾ ਜੇ 5 ਰੁਪਏ ਨਾਲ 7 ਲੱਖ ਰੁਪਏ ਰੋਜ਼ ਦਾ ਬੰਦਾ ਹੋਰ ਪੈਸਿਆਂ ਦੀ ਲੋੜ ਕੀ ਪਊਗੀ ਜੀ ਅਗਲੇ ਨੇ ਸੂਟ ਵੇਚਣੇ ਹੁੰਦੇ 5 ਤੇ 25 ਤੋਂ 3000 ਸੂਟ ਰੋਜ਼ ਦਾ ਵਿਕਦਾ ਪਿਆ ਜੀ ਤੋਂ 5 ਰੁਪਏ ਨਾਲ ਸਾਡਾ ਬਹੁਤ ਵਧੀਆ ਗੁਜ਼ਾਰਾ ਚੱਲਦਾ ਜੀ ਦੇਖੋ ਭਾਵੇਂ ਤੁਸੀਂ ਇੱਕ ਸੂਟ ਲੈਣਾ ਤੁਸੀਂ 100 ਲੈਣਾ ਮੈਂ ਤਾਂ ਇੱਥੇ ਇਹ ਵੀ ਦੇਖਦਾ ਇੱਥੇ ਲੋਕ ਆਉਂਦੇ ਆ ਝੋਲਾ ਲੈ ਕੇ ਆਉਂਦੇ ਆ ਨਾਲ ਨਾਲ ਪਾਈ ਜਾਂਦੇ ਆ ਆਪਣੀ ਪਸੰਦ ਨਾਲ ਉੱਥੇ ਜਾ ਕੇ ਬਿੱਲ ਕਰਾਈ ਜਾਂਦੇ ਆ ਆ ਤੁਹਾਨੂੰ ਅਸੀਂ ਦਿਖਾਇਆ 350 ਸਰ ਆ ਵੀ ਦੱਸੋ ਵੀ ਜਿਹੜਾ 450 ਦਾ ਤੁਸੀਂ ਸੂਟ ਦੇ ਰਹੇ ਹੋ ਇਹਦਾ ਕੀ ਇਹ ਦੇਖੋ ਫੋਟੋ ਵਾਲਾ ਸੂਟ ਬਾਜ਼ਾਰ ਮਿਲੂਗਾ 1000 ਰੁਪਏ 1200 ਰੁਪਏ 1500 ਰੁਪਏ ਤੱਕ ਚੁੰਨੀ ਵੀ ਨਾਲ ਹਾ ਪ्योर ਦੀ ਆਨ ਬਾਰਡਰ ਵਾਲਾ ਦੁਪੱਟਾ ਹੁੰਦਾ ਨਾਲ ਬਹੁਤ ਹੀ ਵਧੀਆ ਵੈਰਾਈਟੀ ਹੈਗੀ ਹੈ ਆਮ ਜਿਹੜਾ ਰੇਟ ਆ ਇਹ 1000 ਰੁਪਏ ਤੋਂ ਉੱਤੇ ਮਿਲਣਾ ਇੱਥੇ 450 ਦਾ ਨਾਮ ਨਾਲ ਵਿਕਦਾ ਜੈਸ ਬੈਂਕ ਲਿਖਿਆ ਹੁੰਦਾ ਉੱਤੇ ਕੈਮਰਿਕ ਦੇ ਵਿੱਚ ਸੂਟਾ ਸਿਰਫ 450 ਰੁਪਏ ਦੇ ਵਿੱਚ ਦੇਖੋ ਵੱਡੇ ਬ੍ਰਾਂਡਡ ਕੱਪੜੇ ਸਾਨੂੰ 450 ਚ ਹੁਣ ਆ ਵੀ ਤੁਸੀਂ ਚੈੱਕ ਕਰ ਲਓ ਹਣਾ ਕੱਪੜਾ ਤੁਸੀਂ ਆ ਕੇ ਚੈੱਕ ਕਰੋ ਬਹੁਤ ਮਲਾਈ ਵਾਲਾ ਕੱਪੜਾ ਬਹੁਤ ਸੁਪਰੇ ਦਾ ਕੰਮ ਡਿਜ਼ਾਈਨ ਇਹਦੇ ਵਿੱਚ ਬਹੁਤ ਆ ਦੁਪੱਟਾ ਨਾਲ ਦੇ ਰਹੇ ਆ ਬਾਜ਼ਾਰ ਦਾ ਰੇਟ 1200 ਵੱਡਾ ਦੀਪੂ ਨੇ 450 ਚ ਕਰਤਾ ਮਤਲਬ 1 ਲੱਖ ਰੁਪਏ ਦਾ ਕੱਪੜਾ ਇਹਦਾ ਤੁਸੀਂ ਬਾਜ਼ਾਰ 'ਚ ਲੈਣਾ ਸਿੱਧੋ ਸਿੱਧੀ ਗੱਲ ਸੁਣ ਲਓ ਵੱਡਾ ਡੀਪੂ ਤਾਂ 30000 ਦਾ ਮਿਲਣਾ 70000 ਰੁਪਿਆ ਤੁਹਾਡਾ ਵੱਜ ਜਾਣਾ ਸਰ ਇਹਦੇ ਵਿੱਚੋਂ ਜਿਹੜਾ ਮਰਜ਼ੀ ਡਿਜ਼ਾਈਨ ਚੱਕ ਲਓ ਜਿਹੜਾ ਮਰਜ਼ੀ ਲੈ ਲਓ ਹਰ ਡਿਜ਼ਾਈਨ ਦੇ ਨਾਲ ਫੋਟੋ ਆਊਗੀ ਔਰ ਕੈਟਾਲਾਗ ਪੂਰੀ ਆਂਦੀ ਆ ਬਣੇ ਬਣੇ ਡਿਜ਼ਾਈਨ ਆਊਗੇ ਬਿਲਕੁਲ ਤੁਹਾਨੂੰ ਚੁੰਨੀਆਂ ਪਿਓਰ ਦੀਆਂ ਨਾਲ ਪੱਟੀ ਬਾਰਡਰ ਬਣਿਆ ਹੋਊਗਾ ਹੂੰ ਸੋ ਕਿਸੇ ਨੇ ਦਾਜ ਬਰੇ ਲਈ ਕੱਪੜਾ ਲੈਣਾ ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ ਬਹੁਤ ਸਾਰਿਆਂ ਤੁਸੀਂ ਵੀਡੀਓ ਦੇਖਦੇ ਹੋ ਕੋਈ ਸੂਟ ਦਾ ਰੇਟ ਪਾਉਂਦਾ 1995 ਕੋਈ ਪਾਉਂਦਾ 1895 ਵੱਡਾ ਡੀਪੂ ਨੇ ਲਿਖ ਕੇ ਲਾਤਾ ਸ਼ਰਿਆਮ ਕੋਈ 1800 ਨਹੀਂ ਕੋਈ 19 550 ਦੇ ਵਿੱਚ ਸਰ 14-1500 ਰੁਪਏ ਦਾ ਫਰਕ ਪੈ ਗਿਆ ਇੱਕ ਸੂਟ ਪਿੱਛੇ ਹਰ ਵੈਰੈਟੀ ਦੇ ਵਿੱਚ ਫਰਕ ਆ ਹੋਣਾ ਆ ਸੂਟ ਦੇਖ ਲਓ ਨੇਚਰਲ ਗ੍ਰੇਮ ਤੇ ਸੂਟ ਹੈਗਾ 550 ਰੁਪਏ ਦੇ ਵਿੱਚ ਹੂੰ ਬਹੁਤ ਵਧੀਆ ਵੈਰੈਟੀਆਂ ਹਨ ਦੁਪੱਟੇ ਲੈ ਲਓ ਆਮ ਚੁੰਨੀ ਵਾਲੀ ਦੁਕਾਨ ਤੇ ਕੋਈ ਜਾਊਗਾ ਉਹਨੂੰ ਕੋਈ 250 ਦੱਸੀ ਜਾਂਦਾ ਕੋਈ 300 ਦੱਸੀ ਜਾਂਦਾ ਇੱਥੇ ਜਿਹੜਾ ਮਰਜ਼ੀ ਲੈ ਲਓ 100 ਰੁਪਏ ਦੇ ਵਿੱਚ ਸਿਰਫ 100 ਰੁਪਏ ਦੇ ਵਿੱਚ ਦੁਪੱਟਾ ਪਿਓਰ ਕਾਟਨ ਦੇ ਵਿੱਚ ਆ ਵੈਰਾਈਟੀ ਬਹੁਤ ਵਧੀਆ ਕਢਾਈ ਵਾਲਾ ਲੈ ਲਓ ਪ੍ਰਿੰਟਰ ਲੈ ਲਓ ਤੁਹਾਡੀ ਮਰਜ਼ੀ ਹੈਗੀ ਹੋਰ ਤੁਸੀਂ ਸਾਨੂੰ ਆਪ ਦੱਸ ਦਿਓ ਵੀ ਤੁਹਾਨੂੰ 100 ਰੁਪਏ ਦਾ ਕਿਸੇ ਨੇ ਰਮਾਲ ਨਹੀਂ ਦੇਣਾ ਛੋਟਾ ਰਮਾਲ ਆ ਦੇਖੋ ਸਾਈਜ਼ ਕਿੱਡਾ ਨਾਲੇ ਇਹਦੇ ਪ੍ਰਿੰਟ ਦੇਖੋ ਕਿੰਨੇ ਸੋਹਣੇ 100 ਰੁਪਏ ਦੇ ਵਿੱਚ ਦੁਪੱਟਾ ਚੱਕ ਕੇ ਲੈ ਲਓ ਜਿਹੜਾ ਤੁਹਾਨੂੰ ਪਸੰਦ ਆ ਇਹਦੇ ਵਿੱਚ ਵੀ ਤੁਹਾਡਾ ਫਾਇਦਾ ਹੁਣ ਆ ਵੀ ਤੁਸੀਂ ਚੈੱਕ ਕਰ ਲਓ ਦੇਖੋ ਗੱਲਾਂ ਕਹਿਣ ਹੋਣੀ ਹੈਗੀਆਂ ਆ ਦੇਖੋ ਲਿਖ ਕੇ ਇੱਥੇ ਵੀ ਲਿਆ ਆ ਇਸ ਤੋਂ ਇਲਾਵਾ ਜਿਹੜਾ ਮਰਜ਼ੀ ਸੂਟ ਚੱਕ ਲਓ ਤੁਸੀਂ ਉਦੇ ਉੱਤੇ ਵੀ ਰੇਟ ਲਿਖ ਕੇ ਲੈ ਆਇਆ 695 ਇੱਥੇ ਮੱਥਾ ਦੇ ਕੇ ਟਿੱਕਾ ਨਹੀਂ ਲਾਦਾ ਵੀ ਤੁਸੀਂ ਆ ਜਾਓ ਤੇ ਫੇਰ ਰੇਟ ਵਧਾ ਦਈਏ 2500 ਰੁਪਇਆ 2495 2395 ਸਰ ਇਹਦਾ ਫਰਕ ਇੰਨਾ ਕਿਦਾਂ ਕੱਢਤਾ ਤੁਸੀਂ 695 ਲਿਖਤਾ ਅੱਛਾ ਨਾ ਅਸੀਂ ਲੁੱਟ ਕਰਨੀ ਨਾ ਹੋਣ ਦੇਣੀ ਇਸ ਕਰਕੇ ਰੇਟੇ ਹੀ 5-10 ਰੁਪਏ ਪ੍ਰੋਫਿਟ ਨਾਲ ਤੇ ਆਪੇ ਰੇਟ ਹੋ ਜਾਣੇ ਜੀ ਸਰ ਮੈਨੂੰ ਸਮਝੋ ਬਾਰਾ ਦੇਖੋ ਕਿੰਨਾ ਹੈਵੀ ਆ ਜਾਲ ਬਣਿਆ ਇੱਕ ਤਾਂ ਹੁੰਦਾ ਵੀ ਸਿੰਪਲ ਜਿਹਾ ਕੰਮ ਹੋਵੇ ਸਾਰਾ ਜਾਲ ਫਰੰਟ ਸਾਰਾ ਹੈਵੀ 695 ਦੇ ਉੱਤੇ ਕਪੜਾ 695 ਰੁਪਏ ਦਾ ਸੂਟ ਮਿਲੂ ਬਾਜ਼ਾਰ 2000 ਵੀ ਮੰਗੀਆਂ ਨੇ 2500 ਦਾ ਵੀ ਲੈ ਜਾਂਦੇ ਕੋਈ ਜਦੋਂ ਇੱਥੇ ਆ ਕੇ ਦੇਖਦੇ ਆਲਾ ਕਹਿੰਦਾ 5 ਦੇ ਦੇ ਉਹ ਮੋੜ ਜਾਂਦੇ ਜਾ ਕੇ ਜੀ ਇਹ ਫਰਕ ਪੈਦਾ ਦੇਖੋ 695 ਚ ਆ ਵੀ 695 ਚ ਆ ਵੀ 695 ਚ ਇੱਥੇ ਇਦਾਂ ਵੀ ਹਨ ਵੀ ਇੱਕ ਡੀਆਂ ਰੱਖਤਾ ਦੋ ਡੀਆਂ ਰੱਖਤੇ ਜਿਹੜਾ ਮਰਜੀ ਇਹਨਾਂ ਵਿੱਚੋਂ ਚੱਕ ਕੇ ਲੈ ਜਾਓ ਆ ਦੇਖੋ ਹੋਰ ਰੇਟ ਕੱਟ ਗਿਆ ਇੱਥੇ 450 ਚ ਕਢਾਈਆਂ ਵਾਲੇ ਸੂਟ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ ਰੀਸੇਲਰੋ ਤੁਹਾਡੀਆਂ ਪਿੰਡਾਂ ਵਿੱਚ ਇਹ ਦੁਕਾਨਾਂ ਵੀ ਹੈਗੀਆਂ ਹੁਣ ਲੁਧਿਆਣੇ ਅੰਬਾਲਾ ਅਮਰਸਾ ਜਾਣਾ ਬੰਦ ਕਰਦੇ ਉਹ ਵੱਡਾ ਡਿੱਪੂ ਆਜੋ ਇੱਥੇ ਸ਼ਰਤ ਕੋਈ ਨਹੀਂ ਭਾਵੇਂ ਸਿੰਗਲ ਸਿੰਗਲ ਸੂਟ ਲੈ ਜਾਓ ਫਾਇਦੇ ਤੁਹਾਡੇ ਬਹੁਤ ਹੋਣੇ ਆ ਸਰ ਆਹ ਦੇਖੋ ਚਾਹੇ ਬਜ਼ੁਰਗਾਂ ਦੇ ਲਈ ਚਾਹੇ ਮਿਡਲੇ ਲਈ ਆ ਸਮਝੋ ਬਾਰਾ 450 ਰੁਪਿਆ ਦਾ ਵੀ ਤੁਸੀਂ ਲਾਇਆ ਦੇਖੋ ਜੀ ਕੁਆਲਿਟੀयां ਹੀ ਬਹੁਤ ਵਧੀਆ ਹੈਗੀਆਂ ਕਢਾਈਆਂ ਦੇਖੋ ਜਿੱਦਾਂ ਮਰਜ਼ੀ ਅਗਲਾ ਵਾਸ਼ ਕਰੇ ਖਰਾਬ ਨਹੀਂ ਹੋਣੀ ਹਰ ਤਰ੍ਹਾਂ ਤੋਂ ਗਾਰੰਟੀ ਵਾਲੀਆਂ ਵੈਰਿਐਟੀਆਂ ਹੈਗੀਆਂ ਸੋ ਹਰਜੀਤ ਭਾਜੀ ਸੂਟਾਂ ਸਾਰੇ ਖੋਚੋਣੇ ਚਾਹੀਦੇ ਆ ਤੋਹਫੇ ਵੀ ਦਿਖਾਇਓ ਰੇਟ ਵੀ ਮੈਂ ਕਹਿੰਦਾ ਪਟਾਕੇ ਪਾ ਦਿਓ ਅੱਜ ਭਾਈ ਆਪਾਂ ਰੇਟ ਤੁਹਾਨੂੰ ਪਤਾ ਬੜੇ ਡਿਪ ਹੁੰਦੇ ਘਟਾ ਕੇ ਰੇਜੀਦਾ ਮੈਂ ਸੂਟਾਂ ਵੇਚੇ ਪਾ ਪਟਾਕੇ ਪਾਈ ਦੇ ਹੈਗੇ ਆ ਆਪਾਂ ਤੁਹਾਨੂੰ ਮਾਰੇ ਹੈਂਡਰੂਮ ਜੀ ਮਾਰੇ ਅੱਜ ਭੇਤ ਖੋਦਣੇ ਸਾਰੇ ਅੱਜ ਜਿਹੜੀ ਹੈਂਡਰੂਮ ਦੀ ਲੋਟ ਹੁੰਦੀ ਹੈ ਨਾ ਉਹ ਆਪਾਂ ਬੰਦ ਕਰਨੀ ਹੈਗੀ ਆ ਉਹ ਜੀ ਆਪ ਭੇਤ ਖੋਲਣੇ ਹੈਗੇ ਇੰਨੀ ਸੋਹਣੀ ਵੈਰਿਟੀ ਆ ਚੁੱਕੀ ਹੈ ਰੇਟ ਸੁਣ ਕੇ ਤੁਸੀਂ ਹੈਰਾਨ ਹੋ ਜਾਣਾ ਹੈਗਾ ਸਾਕੂ ਮਾਰੇ 2 2 3 600 ਕਿਲੋਮੀਟਰ ਦੂਰੋਂ ਆਉਂਦੇ ਲੋਕੀ ਵੇਖਣੇ ਬਰੇਟੀ ਲੈਣ ਵਾਸਤੇ ਭਾਈ ਪਹਿਲਾ ਹੁਣ ਆਹ ਦੇਖ ਲਿਓ ਕੀ ਸੱਪ ਕੱਢਦੇ ਕੱਢੋ ਭਾਈ ਜੀ ਦਿਖਾਓ ਭਾਈ ਆਹ ਦੇਖੋ ਆਪਾਂ ਗੱਲ ਕਰ ਲੈਨੇ ਹੈਗਾ ਬੈੱਡ ਸ਼ੀਟ ਦੇਖੋ ਐਮ ਆਰ ਪੀ ਹੈਗਾ 899 ਰੁਪਏ ਇਹ ਭਾਜੀ 899 ਵਾਲੀ ਥੋੜੀ ਲੈਣੀ ਐ ਇੰਨੀ ਮਹਿੰਗੀ ਨਹੀਂ ਲੈਣੀ ਅਸੀਂ ਸਾਨੂੰ ਸਸਤਾ ਦਿਹਾਓ ਕੁਛ ਗੱਲ ਤਾਂ ਸੁਣ ਲਓ 899 ਐਮ ਆਰ ਪੀ ਹੈ ਭਾਜੀ 899 ਮੈਨੂੰ ਪਤਾ ਲਿਖਿਆ ਆ 899 ਮੈਂ ਕਹੀ ਜਾਨਾ ਮੈਂ 899 ਵਾਲੀ ਨਹੀਂ ਲੈਣੀ ਕੁਛ ਨਹੀਂ ਲੈਣੀ ਆ ਲੈ ਲਓ 899 ਦੀ ਯਾਰ ਭਾਜੀ ਮੈਂ ਤੁਹਾਨੂੰ ਕਹੀ ਜਾਨਾ ਮੈਂ 899 ਨਹੀਂ ਲੈਣੀ ਕਿਉਂ ਪਰੇਸ਼ਾਨ ਕਰਦੇ ਹੋ ਭਾਜੀ ਐਮ ਆਰ ਪੀ ਯਾਰ ਰੇਟ 229 ਰੁਪਏ ਆ ਇਹਦਾ ਹਾਂ 899 एमआरपी ਤੇ ਤੁਸੀਂ 219 ਦੋਗੇ 219 ਦੀ ਬੈੱਡ ਸ਼ੀਟ ਆ ਪਾਜੀ ਬਸ 7 800 ਕੱਢ ਨਹੀਂ ਮੈਂ ਨਹੀਂ ਆ ਪਾਜੀ ਮੈਂ 5 ਸਾਲ ਚੱਕ ਲੈਣੀਆਂ ਹੁਣੇ ਸਾਰੀ ਲੈ ਜਾ ਮੇਰੇ ਕੋਲ ਆਵਾ ਆ ਲੋ ਪਹਿਲਾ ਪਟਾਕਾ ਪਾਤਾ ਬਾਜ਼ਾਰ ਦੇ ਵਿੱਚ ਜਿਹੜੀ 899 ਰੁਪਏ ਦੀ ਤੁਸੀਂ ਇੱਕ ਬੈੱਡ ਸ਼ੀਟ ਲੈਣੇ ਹੋ 899 ਐਮ ਆਰ ਪੀ ਵੱਡਾ ਡੀਪੂ ਨੇ ਕੱਢ ਤੀ 219 ਦੇ ਵਿੱਚ ਕਰੋ ਜੀ 5 ਪੈ ਕੇ ਵੀ ਮਿਲੇ 10 ਲੈ ਲੋ ਕੋਈ ਗੱਲ ਨਹੀਂ ਮਰਜੀ ਲੈ ਲੋ ਇੱਕ ਹੋਰ ਤਮਾਕਾ ਕਰਤਾ ਦੇਖੋ ਐਮ ਆਰ ਪੀ ਹੈਗਾ 900 ਤੇ 65 ਰੁਪਏ 965 ਮਹਿੰਗਾ ਪਾਜੀ ਮਹਿੰਗਾ ਛੁੱਟੀ ਦੇ ਅੱਜ ਇਹ ਆਪਾਂ ਦੋ ਦੇਣੀਆਂ ਕਿੰਨੇ ਦੀਆਂ ਸਿਰਫ 250 ਰੁਪਏ ਦੀਆਂ 250 ਦੀਆਂ 250 ਦੇ ਦੋ ਆ ਲੋ ਇਹਨੂੰ ਕਹਿੰਦੇ ਵੱਡੇ ਫਾਇਦੇ ਐਮ ਆਰ ਪੀ 965 ਪਰ ਵੱਡਾ ਡੀਪੂ ਤੋਂ ਲੈ ਜਾਓ 250 ਰੁਪਏ ਦੀਆਂ ਦੋ ਮਤਲਬ 250 ਦੀਆਂ ਦੋ ਤੁਹਾਨੂੰ ਦੇਣੀਆਂ ਕਿੰਨੇ ਦੀ ਰਹਿ ਗਈ 125 ਰੁਪਏ ਦੀ ਇੱਕ 250 ਦੀਆਂ ਦੋ ਪਿੱਲੋ ਕਵਰ ਨਾਲ ਦਵਾਂਗੇ ਤੁਹਾਨੂੰ ਅਸੀਂ ਆ ਦੇਖੋ ਇੱਕ ਹੋਰ ਪਟਾਕਾ ਪਾਤਾ ਜੀ ਠੀਕ ਹੈ ਜੀ ਆ ਦੇਖੋ ਕਿੰਨੇ ਕਿੰਨੇ ਸੋਹਣੇ ਆ ਗਏ ਪ੍ਰਿੰਟ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਹੈ ਪਿਓਰ ਕਾਟਨ ਦੇ ਵਿੱਚ ਆ ਚੁੱਕੇ ਹੈ ਸਟਾਫ ਦੇਖੋ ਕਿੰਨਾ ਫਾਈਨ ਆ ਚੁੱਕਾ ਹੈਗਾ ਇਹ ਆਪਾਂ ਜਿਹੜੀ 800 ਦੀ ਮਿਲਦੀ ਆਪਾਂ ਜਿਹੜੀ 298 ਰੁਪਏ ਵਿੱਚੀ 298 ਚ 298 ਸਰਾਂ ਨੇ ਨਾਲ ਕਵਰ ਸਰਾਂ ਨੇ ਨਾਲ 2 ਮੈਂਡੀਆਂ ਬਾਈ ਦੇਖੋ ਆ ਲੋ ਇਹ ਵੀ ਹੋ ਗਏ ਇਹਦੇ ਵਿੱਚ ਰੰਗ ਰੰਗ ਸਾਰੇ ਮਿਲ ਜਾਂਦੇ ਆ ਜਿੰਨੇ ਮਰਜ਼ੀ ਲੈ ਜਾਓ ਪਾਜੀ 298 ਰੁਪਏ ਚ ਜੀ ਠੀਕ ਹੈ ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਅਲਗ-ਅਲਗ ਹੀ ਆ ਆਹ ਹੈਗੀ ਤਾਂ ਮੈਂ ਨਹੀਂ ਹੈਗੀ ਆ 90 ਦਾ ਪੀਸ ਕੇਸ ਮੈਟ ਵਿੱਚ ਆ ਗਿਆ ਵਧੀਆ ਆਪਾਂ 475 ਦੇਣਾ ਭਾਜੀ ਇਹ ਹਮ ਜਿਹੜੀ ਬੈੱਡ ਸ਼ੀਟਾਂ ਦੇ ਵਿੱਚ ਪ੍ਰੋਪਰ ਟੌਪ ਟੌਪ ਦੇ ਫਾਇਦੇ ਹੈਗੇ ਨਾ ਜਿਹੜੀ ਪੂਰੇ ਫਾਇਦੇ ਕਰਨੇ ਆਪਾਂ ਜੋ ਨਾ ਕਿਸੇ ਦੀ ਬੈੱਡ ਤੇ ਵਿਛਾਉਣੀ ਆ ਰੇਸ ਤੇ ਆ ਬਾਅਦ ਜਿ ਬੈਠੂਗਾ ਪਹਿਲਾਂ ਪੁੱਛੂ ਬੈਠੀ ਲਿਆਂਦੀ ਕਿਥੋਂ ਐਨੀ ਵਧੀਆ ਫਿਰ ਜੇਕਰ ਕਹਿੰਦਾ ਵੱਡੇ ਦੀ ਕੋਈ ਬੰਗਿਆ ਲਿਆਂਦੀ ਹੈ ਸੋ ਤੁਸੀਂ ਇਹ ਦੇਖੋ ਬੈੱਡ ਸ਼ੀਟਾਂ ਦੇ ਵਿੱਚ ਬਹੁਤ ਸਾਰੇ ਸਾਡੇ ਕੋਲ ਸਾਈਜ਼ ਰੇਟ ਹੈਗੇ ਆ 125 ਰੁਪਏ ਤੋਂ ਬੈੱਡ ਸ਼ੀਟ ਸ਼ੁਰੂ ਆ ਆ ਬੱਚਿਆਂ ਦੇ ਲਈ ਆ ਕਾਂਟੂ ਨੈਟਵਰਕ ਇਹ ਵੀ ਅਸੀਂ ਲਾਤੇ ਇਹਦੇ ਤੇ ਇਹਦਾ ਕੀ ਰੇਟ ਆ ਜੀ ਭਾਜੀ ਕਿੰਨੇ ਦਊਗਾ ਤੁਹਾ 12 1400 1500 ਇਹ ਇੰਨੇ ਇੱਕ ਤਾਂ ਹੋਣੀ ਹੈ बिकॉज ਇਹ ਹੈਵੀ ਹੈ ਨਾ ਥੋੜੀ ਜਿਹੀ ਬੈੱਡ ਸ਼ੀਟ ਦੀ ਬੈੱਡ ਸ਼ੀਟ ਆ ਨਾਲ ਆਪਾਂ ਮਾਰੇ ਤੁਹਾਨੂੰ ਟੈਡੀ ਬਣਾ ਲਈ ਦੇਣੇ ਆ ਇਹ ਸਿਰਫ ਆਪਾਂ ਦੇਣੀ ਹੈਗੀ ਹੈ 700 ਤੇ 1500 ਰੁਪਏ ਵਿੱਚ 715 ਦੇ ਦੂਗੇ ਪਰ ਕਿੰਗ ਸਾਈਜ਼ ਆ ਜਾਊਗਾ ਫਲਟੋਲ ਸਾਈਜ਼ ਸਰਹਾਣੇ ਕਵਰ ਨਾਲ ਬਿਲਕੁਲ ਨਾਲ ਮੈਂ ਦੇ ਜੀ ਚਲੋ ਹੋਰ ਦਿਖਾਓ ਜੀ ਫੇਰ ਹਾ ਲੋ ਭਾਜੀ ਬਹੁਤ ਜ਼ਿਆਦਾ ਵੈਰਾਈਟੀ ਆ ਚੁੱਕੀ ਨਾਲ ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕਿਆ ਗਿਆ ਇਹਨੇ ਸੂਪਰ ਸੂਪਰ ਕਲਰ ਆ ਚੁੱਕੇ ਆ ਲਾਈਟ ਵੀ ਮੈਨੇ ਤੁਹਾਨੂੰ ਡਾਰਕ ਵੀ ਮੈਂ ਹੈਗੇ ਠੀਕ ਹੈ ਜੇ ਤੁਸੀਂ ਬਿਛਾਈਓ ਦੇਖੋ ਐਨੇ ਸੋਹਣੇ ਸੋਹਣੇ ਕਲਰ ਆ ਚੁੱਕੇ ਨਾਲ ਦੇਖੋ ਪ੍ਰਿੰਟ ਕਿੰਨੇ ਕਿੰਨੇ ਵਧੀਆ ਆ ਚੁੱਕੇ ਕਪੜਾ ਦੇ ਫਾਸਲਾ ਕਿੰਨਾ ਵਧੀਆ ਆ ਚੁੱਕਾ ਹੈ ਜੀ ਕਪੜਾ ਪੂਰਾ ਮਲਾਈ ਮਹਿਗਾ ਹਮ ਰੇਟ ਭਾਈ ਜੀ ਕੀ ਇਹਦਾ ਰੇਟ ਭਾਈ ਪੈਣਾ ਹੈਗਾ ਕੋਡੀਆਂ ਦੇ ਪਾ ਦੇ ਕੋ ਪਹਿਲਾਂ ਦੇਖੋ ਜੀ ਰੇਟ ਤਾਂ ਕੋਡੀਆਂ ਦੇ ਪਾ ਆ ਇਹ ਲੈਣ ਦਾ ਫਾਇਦਾ ਪਤਾ ਕੀ ਆ ਇਹ ਟੂ ਇਨ 1 ਆ ਚਾਹੇ ਤੁਸੀਂ ਇਧਰੋਂ ਲੈ ਲਓ ਚਾਹੇ ਉਧਰੋਂ ਆ ਦੇਖੋ ਦੋਨੇ ਪਾਸੋਂ ਤੁਸੀਂ ਲੈ ਸਕਦੇ ਹੋ ਟੂ ਇਨ 1 ਤੁਹਾਨੂੰ ਕਰਤੀ ਆ ਇੱਕ ਚਾਦਰ ਇੱਕ ਦੇ ਨਾਲ ਦੋ ਕੰਮ ਕਰ ਲਓ ਆ ਲਓ ਭਾਈ ਸਿੰਗਲ ਟੌਪ ਸਿਰ ਆ ਚੁੱਕੀਆਂ ਹੈਗੇ ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ ਫਰੰਟ ਬਹੁਤ ਸੋਹਣੇ ਆ ਚੁੱਕੇ ਹੈਗੇ ਜੀ ਰੰਗ ਵੀ ਬਹੁਤ ਸੋਹਣੇ ਆ ਇਹਦੀ ਕੁਆਲਿਟੀ ਬਹੁਤ ਸੋਹਣੀ ਆ ਦੇਖੋ ਪੂਰੀ ਮਜ਼ਬੂਤ ਆ ਇਦਾਂ ਨਹੀਂ ਵੀ ਇਹੇ ਪਾੜ ਜਾਣੀ ਆ ਜਾਂ ਲੋ ਕੁਆਲਿਟੀ ਹੈਗੀ ਆ ਆ ਲਓ ਭਾਈ ਰੇਟ ਬਣਾ 356 ਦੋ ਪੀਜੀ ਆ ਲਓ 356 ਦੋ ਤੁਸੀਂ ਇਹ ਵੀ ਲੈ ਜਾਓ ਸਤਿ ਸ਼੍ਰੀ ਅਕਾਲ ਜੀ ਬਹੁਤ ਸਾਰੀਆਂ ਆਫਰਾਂ ਲਾਤੀਆਂ ਹੁਣ ਤੁਸੀਂ ਆਜੋ ਤੇ ਮੈਂ ਚੱਲਾਂ ਵੱਡਾ ਡਿੱਪੂ ਬੰਗਾ ਆ ਜਾ ਚੋਂ ਤੇ ਆਜੋ ਤੁਸੀਂ ਤੁਸੀਂ ਜਨਾਬ ਕਿੱਥੇ ਚੱਲੇ ਆ ਇਧਰ ਆਓ ਮੜੀ ਇਧਰ ਆਓ ਹਾਂਜੀ ਮੈਂ ਕੰਫਰਟ ਸੈਟ ਲੈਣੇ ਤੁਸੀਂ ਪਹਿਲਾਂ ਤੁਰੇ ਹੋਏ ਹੋਗੇ ਆ ਆਹ ਜੀ ਕੁਛ ਰਹਿ ਗਿਆ ਹੋਜੇ ਮਰੇ ਬਹੁਤ ਰਹਿੰਦਾ ਹਲੇ ਮਰੇ ਇਹ ਟ੍ਰੇਲਰ ਟ੍ਰੇਲਰ ਫਿਲਮ ਤਾਂ ਬਾਕੀ ਹਲੇ ਚਲੋ ਫਿਲਮ ਵੀ ਦਿਖਾ ਦਿਓ ਦੇਖ ਲਈਏ ਕੀ ਸੱਪ ਕੱਢਦੇ ਹਾਂ ਬਾਤ ਲੈਂਦੇ ਆ ਕੰਫਰਟ ਸੈਟ ਕਿੰਨੇ ਕਿੰਨੇ ਵਧੀਆ ਆ ਚੁੱਕੇ ਆ ਹੈਗੇ ਬੈੱਡ ਸ਼ੀਟ ਦੂਰ ਪਿੱਲੋ ਕਵਰ ਮੰਡੇ ਹੈਗੇ ਆ ਠੀਕ ਹੈ ਇਹ ਤਾਂ ਮੈਨੂੰ ਪਤਾ ਆ ਇਹ 34 3500 ਦਾ ਮਿਲਦਾ ਜਿੱਥੋਂ ਮਰਜ਼ੀ ਲੈ ਲਓ ਇਹ ਚ ਸੱਪ ਕੀ ਕਾੜਦਾ ਤੁਸੀਂ ਮੈਨੂੰ ਇਹ ਦੱਸੋ ਦੇਖੋ ਪਹਿਲਾਂ ਕਿੰਨੇ ਪਏ ਆ ਰਾ ਚੁਕੇ ਕਲਰ ਦੇਖੋ ਕਿੰਨੇ ਵਧੀਆ ਨਾਲ ਫਰੈਂਡ ਦੇਖੋ ਕਿੰਨੇ ਵਧੀਆ ਇਹ ਤਾਂ ਭਾਜੀ ਜਿਹੜੇ ਬਾਲੇ ਅਮੀਰ ਬੰਦੇ ਉਹ ਨਹੀਂ ਲੈਣਾ 35 3500 ਰੁਪਏ ਦਾ ਸਾਢੇ 14 ਕਿਹੜੇ ਦੱਸੋ ਕੀ ਆ ਸਾਰਿਆਂ ਦੇਣੇ ਹੈਗੇ ਆ ਆਪਾਂ ਦੇਣਾ 1300 ਤੇ 75 ਰੁਪਏ ਵਿੱਚ ਇਹ 1375 ਚ ਹਾਂਜੀ ਹਾਂਜੀ ਰੇਟ ਚੈੱਕ ਕਰੋ ਕਿੱਥੇ ਲਿਖਿਆ ਲਿਖ ਕੇ ਲਾਉਨੇ ਹੋ ਉੱਪਰ ਲੱਗਿਆ ਦੇਖੋ ਆ ਦੇਖੇ ਠੀਕ ਹੈ ਜੀ 1300 ਤੇ 75 ਰੁਪਏ ਆ ਵੀ ਤੁਸੀਂ ਦੇਖੋ ਜੀ ਬ ਸਾਰੀਆਂ ਆਫਰਾਂ ਲਾਤੀਆਂ ਦੇਖੋ ਉਧਰ ਮੇਰੇ ਪ੍ਰਾਸ ਸਵੇਰੇ ਸਵੇਰੇ ਆ ਗਏ ਆ ਇੱਥੇ ਸਵੇਰ ਤੋਂ ਲੋਕ ਆ ਜਾਂਦੇ ਆ ਫਾਇਦੇ ਲੈ ਰਹੇ ਆ 7 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਵੱਡੇ ਮੇਲੇ ਲੱਗੇ ਆ ਮੁੰਡਿਆਂ ਲਈ ਕੁੜੀਆਂ ਲਈ ਬੱਚਿਆਂ ਲਈ ਰੈਡੀमेड ਸੂਟ ਸ਼ਰਾਰੇ ਘੌਂ ਡਰੱਸਾਂ ਕੁਰਤੇ ਪਜਾਮੇ ਸਾਰੀ ਵੈਰਾਈਟੀ ਇੱਕੋ ਛੱਤ ਹੇਠਾਂ ਤੁਹਾਨੂੰ ਮਿਲ ਜਾਂਦੀ ਆ 11 ਮਨ ਜਰਸੀ ਸਿੰਘ ਦੇ ਨਾਲ ਹਰਦੀਪ ਸਿੰਘ ਤੱਕ ਰਸਾਨ ਟੀਵੀ ਬੰਗਾ